ਨਮਸਕਾਰ ਜੀ, welcome Samana Today news. ਅੱਜ ਮਾਘੀ ਮੌਕੇ ਇੱਕੀ ਨਵਜੰਮੀਆਂ ਕੁੜੀਆਂ ਨੂੰ ਐਸਡੀਐਮ ਸਮਾਣਾ ਵੱਲੋਂ ਸਨਮਾਨਿਤ ਕੀਤਾ ਗਿਆ। ਅੱਜ ਬਾਲ ਵਿਕਾਸ ਪ੍ਰੋਜੈਕਟ ਅਫਸਰ ਜਸਬੀਰ ਕੌਰ ਵੱਲੋਂ ਮਾਘੀ ਮੌਕੇ ਇੱਕੀ ਨਵਜੰਮੀ ਕੁੜੀਆਂ ਨੂੰ ਸਨਮਾਨ ਸਮਾਰੋਹ ਰੱਖਿਆ ਗਿਆ। ਵਿਸ਼ੇਸ਼ ਮਹਿਮਾਨ ਵਜੋਂ ਐਸਡੀਐਮ ਤਰਸੇਮ ਕੁਮਾਰ, ਗੁਰਦੇਵ ਸਿੰਘ ਟਿਵਾਣਾ, ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਵੱਲੋਂ ਸ਼ਿਰਕਤ ਕੀਤੀ ਗਈ। ਕੁੜੀਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਅਗਰਵਾਲ ਧਰਮਸ਼ਾਲਾ ਵਿਖੇ ਰਗ- ਸਮਾਗਮ ਦੀ ਸ਼ੁਰੂਆਤ ਧਾਰਮਿਕ ਗਾਣਾ ਗਾ ਕੇ ਕੀਤੀ ਗਈ। ਇਸ ਮੌਕੇ ਐਸਡੀਐਮ ਤਰਸੇਮ ਕੁਮਾਰ ਨੇ ਦੱਸਿਆ ਕਿ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਅੱਜ ਦੇ ਜ਼ਮਾਨੇ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਵਿਚਕਾਰ ਆਏ ਨੇ। ਜ਼ੋਰਦਾਰ ਕਲੈਪਿੰਗ ਕੀਤੀ ਜਾਵੇ।
ਰਮਨ ਤੁਹਾਡਾ ਤਾਂ ਹੈ।
ਬੜਾ ਨਿਰਾਲਾ ਹੈ, ਅੱਜ ਇੱਥੇ ਨੂਰ ਵਰਸਨੇ ਵਾਲਾ ਹੈ, ਅੱਜ ਇੱਥੇ ਨੂਰ ਵਰਸਨੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਤੁਹਾਡਾ ਵੀ ਸਾਰਿਆਂ ਦਾ ਇੱਥੇ ਪਹੁੰਚਣ ਦੇ ਉੱਤੇ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਅੱਜ ਦੇ ਮੁੱਖ ਮਹਿਮਾਨ ਅ, ਸ੍ਰੀ ਐਸਡੀਐਮ ਸਰ ਸ੍ਰੀ ਤਰਸੇਮ ਚੰਦ ਜੀ ਔਰ ਉਹ ਔਰ ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ ਔਰ ਸਾਡੇ ਓਐਸਡੀ ਸਰ ਸਰਦਾਰ ਗੁਰਦੇਵ ਸਿੰਘ ਟਿਵਾਣਾ ਜੀ ਔਰ ਸਾਡੀ ਐਨਜੀਓ ਤੋਂ ਟੀਮ ਸ਼੍ਰੀ ਅਜੇ ਸ਼ਰਮਾ ਜੀ, ਉਹ ਸਾਡੇ ਵਿਚਕਾਰ ਆਏ ਨੇ। ਅਸੀਂ ਉਹਨਾਂ ਦੇ ਇੱਥੇ ਪਹੁੰਚ
ਮੈਡਮ। ਪਹਿਲਾਂ ਕੁੜੀਆਂ ਕੋਲੇ ਤਾਂ ਚੱਲ।
ਲੋਹੜੀ ਵੰਡਦੇ ਧੀਆਂ ਦੀ, ਭਾਗਾਂ ਵਾਲੇ ਲੋਕ ਨੇ ਜਿਹੜੇ ਲੋਹੜੀ ਵੰਡਦੇ ਧੀਆਂ ਦੀ, ਲੋਹੜੀ ਵੰਡਦੇ ਧੀਆਂ।
ਪ੍ਰੀਤ ਕੌਰ।
ਹਰਮਨਪ੍ਰੀਤ।
ਹਾਂਜੀ।
ਹਰਮਨਪ੍ਰੀਤ, ਧੀਆਂ ਦੀ ਲੋਹੜੀ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਧੀਆਂ ਬਾਰੇ?
ਹਾਂਜੀ ਜੀ, ਧੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ। ਕਈ ਲੋਕ ਹੁੰਦੇ ਆ ਜਿਹੜੇ ਪ- ਮੁੰਡਿਆਂ ਤੇ ਕੁੜੀਆਂ 'ਚ ਭੇਦਭਾਵ ਕਰਦੇ ਆ, ਇਹ ਛੱਡ ਦੇਣਾ ਚਾਹੀਦਾ ਹੈ ਤੇ ਧੀਆਂ ਦੀ ਲੋਹੜੀ ਵੀ ਹਮੇਸ਼ਾ ਮਨਾਉਣੀ ਚਾਹੀਦੀ ਹੈ, ਜਿਵੇਂ ਮੁੰਡਿਆਂ ਦੀ ਮਨਾਉਂਦੇ ਆ।
ਖੁਸ਼ਪ੍ਰੀਤ ਕੌਰ।
ਖੁਸ਼ਮੀਤ?
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ ਕੌਰ, ਆ ਧੀਆਂ ਦੀ ਲੋਹੜੀ ਮਨਾ ਰਹੇ ਆ, ਕੀ ਕਹਿਣਾ ਚਾਹੁੰਦੇ ਧੀਆਂ ਬਾਰੇ ਬੇਟੇ?
ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ, ਅਸੀਂ ਕਿਹੜਾ ਕਿਸੇ ਤੋਂ ਘੱਟ ਆ।
ਬਸ।
ਅ, ਸਰ, ਧੀਆਂ ਵਾਸਤੇ ਇਹ ਕਹਿੰਦੇ ਆ ਵੀ ਧੀਆਂ ਦੇਖੋ ਕਿਸੇ ਵੀ ਨਾਲੋਂ ਘੱਟ ਨਹੀਂ ਹੈਗੇ। ਲੋਕਾਂ ਨੂੰ ਪਤਾ ਨਹੀਂ ਕੀ ਮਨ 'ਚ ਹੈਗਾ ਵੀ ਧੀਆਂ ਜਿਹੜੀਆਂ ਹੈਗੀਆਂ ਨੇ ਵੀ ਨਹੀਂ ਹੋਣੀਆਂ ਚਾਹੀਦੀਆਂ ਤੇ ਮੁੰਡੇ ਹੀ ਹੋਣੇ ਚਾਹੀਦੇ ਆ। ਪਹਿਲਾਂ ਆਮ ਤੌਰ ਤੇ ਮੁੰਡਿਆਂ ਦੀ ਲੋਹੜੀ ਮਨਾਉਂਦੇ ਸੀ। ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈਗਾ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਅ, ਚੰਡੀਗੜ੍ਹ, ਇਹਨਾਂ ਨੇ ਵੱਲੋਂ ਉਪਰਾਲਾ ਕੀਤਾ ਜਾਂਦਾ ਸੀਗਾ ਕਿ ਧੀਆਂ ਦੀ ਹਰ ਸਾਲ ਲੋਹੜੀ ਮਨਾਈ ਜਾਏ। ਅੱਜ ਅਸੀਂ ਇੱਥੇ ਅ, ਅਗਰਵਾਲ ਅਗਰਸੈਨ ਧਰਮਸ਼ਾਲਾ ਵਿੱਚ ਮਦਨ ਜੀ ਮੋਹਨ ਮਿੱਤਲ ਜੀ ਦੇ ਸਹਿਯੋਗ ਨਾਲ, ਜਿਹੜਾ ਹੈਗਾ ਐਸਡੀਐਮ ਸਾਹਿਬ ਦੇ ਸਹਿਯੋਗ ਨਾਲ, ਐਨਜੀਓ ਦੇ ਸਹਿਯੋਗ ਨਾਲ ਇੱਕੀ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅਸੀਂ ਇਸ ਤੋਂ ਵੱਡਾ ਉਪਰਾਲਾ ਕਰ ਸਕੀਏ ਕਿ ਲੋਕਾਂ ਨੂੰ ਜਾਗਰਤ ਕਰ ਸਕੀਏ ਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ।
ਹੈਗਾ ਜੀ ਵੀ ਧੀਆਂ ਸਾਡਾ ਜਿਹੜਾ ਹੈਗਾ ਸਭ ਕੁਝ ਨੇ, ਤੇ ਧੀਆਂ ਵਾਸਤੇ ਅੱਜ ਜਿਹੜੀ ਲੋਹੜੀ ਤੇ ਮਾਘੀ ਦਾ ਜਿਹੜਾ ਇੱਕ ਛੋਟਾ ਜਿਹਾ ਫੰਕਸ਼ਨ ਕੀਤਾ ਹੈਗਾ, ਤਾਂ ਜਿਹੜੀ ਜਿਹੜਾ ਸਾਡੀਆਂ ਧੀਆਂ ਦਾ ਸਨਮਾਨ ਬਰਕਰਾਰ ਰਹੇ। ਤੇ ਅੱਜ ਇੱਥੇ ਅਗਰਵਾਲ ਸਭ ਸਭਾ ਦੇ ਵਿੱਚ ਮੈਂ ਆਇਆ, ਪ੍ਰਧਾਨ ਜੀ ਇੱਥੋਂ ਦੇ ਮਦਨ ਜੀ ਨੇ ਤੇ ਸੀਡੀਪੀਓ ਸਾਹਿਬ ਨੇ ਤੇ ਬਾਕੀ ਸਾਰੇ ਪਤਵੰਤੇ ਨੇ ਜੀ, ਤੇ ਅਸੀਂ ਜਿਹੜਾ ਇਹ ਫੰਕਸ਼ਨ ਕਰ ਰਹੇ ਹਾਂ। ਮੇਰੇ ਆਪਦੇ ਦੋ ਧੀਆਂ ਨੇ ਤੇ ਮੈਨੂੰ ਖੁਸ਼ੀ ਹੈ ਇੱਥੇ ਆ ਕੇ ਵੀ ਧੀਆਂ ਵਾਸਤੇ ਮੈਡਮ ਸੀਡੀਪੀਓ ਨੇ ਇਹ ਫੰਕਸ਼ਨ ਰੱਖਿਆ।